ਕਿਸੇ ਦਾ ਹੱਕ ਮਾਰਨਾ ਕਿਸੇ ਤਲ ਤੇ ਵੀ ਕਿਸੇ ਨੂੰ ਝੋਟ ਪਹੁੰਚਾਣੀ ਜਾਂ ਛੋਟੀ ਹੈ ਜਾਂ ਬੁਰੀ ਜੋ ਹੈ ਵੱਡੀ ਹੈ ਬੁਰਾਈ ਕਰਮ ਆਰਥਿਕ ਝੋਟ ਪਹੁੰਚਾਣੀ ਸਮਾਜਿਕ ਝੋਟ ਪਹੁੰਚਾਣੀ ਸਰੀਰਕ ਝੋਟ ਪਹੁੰਚਾਣੀ ਪਰ ਦੂਜੇ ਨੂੰ ਝੋਟ ਪਹੁੰਚਾ ਕੇ ਮਨ ਖੁਸ਼ ਹੁੰਦਾ ਹੈ ਆਪਣੇ ਨੂੰ ਝੋਟ ਪਹੁੰਚੇ ਦੇ ਦੁਖੀ ਹੁੰਦਾ ਹੈ ਤੋ ਬੁਰਾ ਕਰਮ ਤੇ ਜਗਤ ਦੇ ਚ ਵੱਧਾ ਜਾ ਰਿਹਾ ਸਾਰੇ ਜਗਤ ਦੇ ਚ ਦੁਖ ਵੱਧਾ ਜਾ ਰਿਹਾ ਮਨੁੱਖ ਛੋਟੀ ਛੋਟੀ ਥਾ ਤੇ ਸਾਵਧਾਨ ਨਹੀਂ ਆਉਂਦਾ ਮਹਾਰਾਜ ਕਹਿੰਦੇ ਨੇ ਸਾਵਧਾਨ ਹੋ ਨਰ ਅਚੇਤ ਪਾਪ ਤੇ ਡਰ ਰਹਿ ਅੰ ਸਜਣਾ ਨੂੰ ਇਸ ਪੰਕਤੀ ਨੂੰ ਵੀ ਪੜਨ ਦੇ ਚ ਮਗਲਤਾ ਲੱਗ ਜਾਂਦਾ ਹੈ ਬਈ ਅਚੇਤ ਪਾਪ ਤੋਂ ਡਰ ਪਾਪ ਕਿੱਥੇ ਅਚੇਤ ਹੋਵੇਗਾ ਕਰਤਾ ਪਾਪ ਦਾ ਕੌਣ ਹੈ ਅਸੀਂ ਆ ਉਹਨੂੰ ਆਖਿਆ ਜਾ ਰਿਹਾ ਐ ਅਚੇਤ ਮਨੁੱਖ ਪਾਪ ਤੋਂ ਡਰ ਕੰ ਪੁਚਾਈ ਗਈ ਝੋਟ ਕਈ ਗੁਣਾ ਵਜਨੇ ਹੋਕੇ ਵਾਪਸ ਆਏਗੀ ਤੈਨੂੰ ਲਗੇਗੀ ਦਿੱਤਾ ਲਈਏ ਆਪਣਾ ਅਣ ਦਿੱਤੇ ਕਿਛ ਹੱਥ ਨਾ ਆਵੇ ਜੋ ਤੂੰ ਜਗਤ ਨੂੰ ਦੇ ਰਿਹਾ ਹੈ ਇਹੀ ਪਲਟ ਕੇ ਵਾਪਸ ਆਏਗਾ ਮੈਂ ਰੋ ਰਿਹਾ ਤੋ ਮੈਂ ਜ਼ਰੂਰ ਕਿਆਂ ਨੂੰ ਰੁਲਾਇਆ ਹੋਵੇਗਾ ਹੋ ਗਈ ਏ ਮੇਰੀ ਬੇਇਜ਼ਤੀ ਜ਼ਰੂਰ ਮੈਂ ਕਿਸੇ ਦੀ ਬੇਇਜ਼ਤੀ ਕੀਤੀ ਹੋਣੀ ਹੈ ਕਿਕਰੀ ਉਗ ਪੈਨੇ ਕੰਡੇ ਹੀ ਕੰਡੇ ਤੂੰ ਮੈਂ ਕਿਕਰਾਂ ਦਾ ਹੀ ਬੀਜ ਬੋਇਆ ਹੋਵੇਗਾ ਮਿਲ ਗਏ ਨੇ ਮੈਨੂੰ ਅੰਗੂਰ ਤੂੰ ਮੈਂ ਜ਼ਰੂਰ ਅੰਗੂਰ ਦੀ ਸ਼ਾਖ ਲਾਈ ਹੋਵੇਗਾ ਬਾਬਾ ਫਰੀਦ ਕਹਿੰਦੇ ਨੇ ਹੁਣ ਕੀ ਸਮਝਾਈਏ ਇਸਨੂੰ ਲੋੜੇ ਦਾਖ ਬਿਜੌਰੀਆਂ بلوچستان ਦਾ ਇਲਾਕਾ ਬਿਜੌਰ ਦਾ ਇਲਾਕਾ ਉੱਥੋਂ ਦੀ ਦਾਖ ਬੜੀ ਸਵਾਦਲੀ ਕਿਸ਼ਮਿਸ਼ ਤੇ ਬਾਬਾ ਫਰੀਦ ਕਹਿੰਦੇ ਨੇ ਮੰਗ ਦਾ ਤੇ ਬਿਜੌਰੀ ਦਾਖ ਬੂਟਾ ਕਿ ਕਰਦਾ ਲਾਂਦਾ ਮੰਗਦਾ ਬਿਜੌਰੀ ਅੰਗੂਰ ਹੈ ਹੰਡੇ ਉਨ ਕਤਾਏਂਦਾ ਪੈਂਦਾ ਲੋੜੇ ਪਟ ਕੌਣ ਦੱਸੇ ਜੋ ਤੂੰ ਬੀਜ ਰਿਹਾ ਉਹ ਤੈਨੂੰ ਹੀ ਖਾਣਾ ਪਏਗਾ ਆਪ ਬੀਜ ਆਪੇ ਹੀ ਖਾਏ